Chandigarh ਦੇ ਇੰਟਰਨੈਸ਼ਨਲ ਹਾਕੀ ਖਿਡਾਰੀ ਤੇ ਓਲੰਪੀਅਨ ਸੁਖਬੀਰ ਸਿੰਘ ਗਿੱਲ ਦਾ ਛੱਬੀ ਜਨਵਰੀ ਨੂੰ ਦੇਹਾਂਤ ਹੋ ਗਿਆ ਸੀ ਤੇ ਅੱਜ ਉਹਨਾਂ ਦੀ ਅੰਤਿਮ ਅਰਦਾਸ ਸੈਕਟਰ ਉਣੰਜਾ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਰੱਖੀ ਗਈ। ਲੇਕਿਨ ਉਸ ਤੋਂ ਪਹਿਲਾਂ ਉਹਨਾਂ ਨੂੰ ਸਲਾਮੀ ਦੇਣ ਦੇ ਲਈ ਚੰਡੀਗੜ੍ਹ ਦੇ ਹਾਕੀ ਸਟੇਡੀਅਮ ਬਿਆਲੀ ਤੋਂ ਗੁਰਦੁਆਰਾ ਸਾਹਿਬ ਉਣੰਜਾ ਤੱਕ ਇੱਕ ਸ਼ਰਧਾਂਜਲੀ ਯਾਤਰਾ ਵੀ ਕੱਢੀ ਗਈ ਤੇ ਯਾਤਰਾ ਉੱਤੇ ਫੁੱਲਾਂ ਦੀ ਵਰਖਾ ਕੀਤੀ ਗਈ ਤੇ ਨਾਲ ਹੀ ਚੰਡੀਗੜ੍ਹ ਪ੍ਰਾਪਰਟੀ ਸੰਗਠਨ ਦੇ ਮੈਂਬਰ ਵੀ ਇਸ ਮੌਕੇ ਇਕੱਠੇ ਹੋਏ ਤੇ ਸਾਰਿਆਂ ਨੇ ਇਕੱਠੇ ਹੋ ਕੇ ਸਰਕਾਰ ਵੱਲੋਂ ਖਿਡਾਰੀਆਂ ਦੀ ਮਦਦ ਨਾ ਕਰਨ ਨੂੰ ਲੈ ਕੇ ਚਿੰਤਾ ਵੀ ਜ਼ਾਹਰ ਕੀਤੀ। ਇਸ ਮੌਕੇ ਕੋਚ ਐਨ ਐਸ ਸੋਢੀ ਸਮੇਤ ਦੇਸ਼ ਦੇ ਕਈ ਸਾਬਕਾ ਹਾਕੀ ਖਿਡਾਰੀ ਵੀ ਸ਼ਾਮਲ ਹੋਏ ਤੇ ਉੱਥੇ ਹੀ ਸਾਬਕਾ ਹਾਕੀ ਖਿਡਾਰੀ ਜਤਿੰਦਰ ਸਿੰਘ ਦਾਦਰਾ ਵੱਲੋਂ ਕਿਹਾ ਗਿਆ ਕਿ ਜਿਸ ਵਿਅਕਤੀ ਨੇ ਆਪਣੀ ਪੂਰੀ ਜ਼ਿੰਦਗੀ ਦੇਸ਼ ਦੇ ਸਨਮਾਨ ਦੇ ਲਈ ਖੇਡਦੇ ਹੋਏ ਕੱਢ ਦਿੱਤੀ, ਉਸ ਦੇ ਲਈ ਪ੍ਰਸ਼ਾਸਨ ਅਤੇ ਸਰਕਾਰ ਨੂੰ ਵੀ ਅੰਤਿਮ ਮੌਕੇ ਅੱਗੇ ਆਉਣਾ ਚਾਹੀਦਾ ਸੀ।
ਚਾਹੀਦਾ ਸੀ ਇਹਨਾਂ ਦੀ ਮਦਦ ਕਰਦੇ, ਥੋੜ੍ਹਾ ਜਿਹਾ ਹੈਲਪ ਕਰਦੇ। ਜਿਹੜੇ ਬੰਦੇ ਨੇ ਕੰਟਰੀ ਵਾਸਤੇ ਬਹੁਤ ਕੁਝ ਕੀਤਾ ਹੋਵੇ, ਸਰਕਾਰਾਂ ਨੂੰ ਚਾਹੀਦਾ ਵੀ ਉਹਨਾਂ ਦੀ ਮਦਦ ਕਰਨੀ ਚਾਹੀਦੀ ਹੈ। ਇਹਨਾਂ ਨੇ ਸਾਡੇ ਦੇਸ਼ ਦੀ ਲੜਾਈ ਲੜੀ ਹੈ, ਭਾਵੇਂ ਕਿ ਜੇਲ੍ਹਾਂ 'ਚ ਕਹਿ ਲਓ ਜਾਂ ਬਾਰਡਰ 'ਤੇ ਕਹਿ ਲਓ, ਅਸੀਂ ਸਮਝਦੇ ਹਾਂ ਇਹ ਸਾਡੇ ਦੇਸ਼ ਦੇ ਅੱਛੇ ਸਿਪਾਹੀ ਸੀ, ਉੱਘੇ ਸਿਪਾਹੀ।
ਬੜਾ ਦੁੱਖ ਹੁੰਦਾ ਹੈ ਇਸ ਚੀਜ਼ ਤੇ ਜਾ ਕੇ, ਜਦੋਂ ਸਰਕਾਰਾਂ ਸਾਥ ਨਾ ਦੇਣ। ਜਦੋਂ ਤਾਂ ਕੋਈ ਮੈਡਲ ਜਿੱਤ ਕੇ ਅੱਜ ਦੇ ਬੱਚੇ ਹੁਣ ਲੈ ਕੇ ਆਉਂਦੇ, ਉਹਨਾਂ ਨੂੰ ਕਰੋੜਾਂ ਰੁਪਈਆ ਵੀ ਮਿਲ ਰਿਹਾ ਤੇ ਅੱਛੀਆਂ ਪੋਸਟਾਂ ਵੀ ਨਵਾਜੀਆਂ ਜਾਂਦੀਆਂ। ਜੇ ਇਹੀ ਉਹਨਾਂ ਦੀ ਵਿਦਾਈ ਚੰਗੇ ਢੰਗ ਨਾਲ ਕੀਤੀ ਜਾਵੇ ਔਰ ਜਾਂ ਉਹਨਾਂ ਦੀ ਬਿਮਾਰੀ ਦੇ ਉੱਤੇ ਉਹਨਾਂ ਦੀ ਕੋਈ ਸਹਿਯੋਗ ਕੀਤਾ ਜਾਵੇ ਤੇ ਮੇਰਾ ਖਿਆਲ ਉਹ ਜ਼ਿਆਦਾ ਵਧੀਆ ਉਪਰਾਲਾ ਰਹੇਗਾ। ਮੈਂ ਪ੍ਰਸ਼ਾਸਨ ਨੂੰ ਔਰ ਸਰਕਾਰਾਂ ਨੂੰ ਇਹੀ ਬੇਨਤੀ ਕਰਾਂਗਾ, ਆਉਣ ਵਾਲੇ ਦਿਨਾਂ 'ਚ ਕਿਸੇ ਨਾਲ ਵੈਸੇ ਤਾਂ ਇਹੋ ਜਿਹੀ ਘਟਨਾ ਵਾਪਰੇ ਨਾ, ਪਰ ਜੇ ਵਾਪਰੇ ਤੇ ਸਰਕਾਰਾਂ ਨੂੰ ਉਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹਨਾ ਚਾਹੀਦਾ।
ਜਗਬਾਣੀ ਟੀਵੀ ਲਈ ਕੁਲਦੀਪ ਕੁਮਾਰ ਦੀ ਰਿਪੋਰਟ।